ਪੰਜਾਬ ਦੇ ਵਿੱਚ ਇੱਕ ਪਹਿਲਾ ਸਰਕਾਰੀ ਈ ਗ੍ਰਾਮੀਣ ਸਟੋਰ ਖੋਲ੍ਹ ਦਿੱਤਾ ਗਿਆ ਹੈ। ਅਸਲ ਦੇ ਵਿੱਚ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਹੋਰ ਸਟੋਰ ਖੋਲ੍ਹਣ ਦੀਆਂ ਵੀ ਖਬਰਾਂ ਮਿਲ ਸਕਦੀਆਂ ਨੇ। ਭਾਰਤ ਸਰਕਾਰ ਦੇ ਵੱਲੋਂ ਪੇਂਡੂ ਖੇਤਰ ਦੇ ਲੋਕਾਂ ਨੂੰ ਸਹੂਲਤਾਂ ਦੇਣ ਵਾਸਤੇ ਈ ਗ੍ਰਾਮੀਣ ਸਟੋਰ ਸ਼ੁਰੂ ਕੀਤੇ ਜਾ ਰਹੇ ਨੇ, ਜਿਸ ਦੇ ਤਹਿਤ ਪੰਜਾਬ ਦੇ ਵਿੱਚ ਪਹਿਲਾ ਈ ਗ੍ਰਾਮੀਣ ਸਟੋਰ ਧਾਰੀਵਾਲ ਦੇ ਜੀਟੀ ਰੋਡ ਸਥਿਤ ਐਸਬੀਆਈ ਬੈਂਕ ਦੀ ਬੇਸਮੈਂਟ ਵਿੱਚ ਖੋਲ੍ਹ ਦਿੱਤਾ ਗਿਆ, ਜਿਸ ਦਾ ਉਦਘਾਟਨ ਆਈਏਐਸ ਅਧਿਕਾਰੀ ਜਸਪਿੰਦਰ ਸਿੰਘ ਨੇ ਕੀਤਾ। ਸਟੋਰ ਦੇ ਮੈਨੇਜਿੰਗ ਡਾਇਰੈਕਟਰ ਸੁਰਿੰਦਰ ਸ਼ਰਮਾ ਨੇ ਉਹਨਾਂ ਨੇ ਦੱਸਿਆ ਕਿ ਪੰਜਾਬ ਦੇ ਵਿੱਚ ਵੱਖ-ਵੱਖ ਥਾਵਾਂ ਤੇ ਅਜਿਹੇ ਈ ਸਟੋਰ ਖੋਲ੍ਹੇ ਜਾ ਰਹੇ ਨੇ। ਇਸ ਥਾਂ ਤੇ ਇੱਕੋ ਹੀ ਥਾਂ ਤੇ ਜ਼ਿਲ੍ਹੇ ਦੇ ਲੋਕਾਂ ਨੂੰ ਵੱਖ-ਵੱਖ ਨਾਮੀ ਅਤੇ ਵੱਡੀਆਂ ਕੰਪਨੀਆਂ ਦੇ ਪ੍ਰੋਡਕਟ ਬਾਜ਼ਾਰ ਨਾਲੋਂ ਬਹੁਤ ਘੱਟ ਰੇਟ ਤੇ ਮਿਲ ਸਕਦੇ ਹੈ, ਕਿਉਂਕਿ ਇਹਨਾਂ ਈ ਸਟੋਰਾਂ ਤੇ ਵੱਖ-ਵੱਖ ਕੰਪਨੀਆਂ ਦਾ ਸਮਾਨ ਸਿੱਧਾ ਗਾਹਕ ਤੱਕ ਪਹੁੰਚੇਗਾ ਅਤੇ ਇਹਨਾਂ ਵਿੱਚ ਡਿਸਟ੍ਰੀਬਿਊਟਰ ਭਾਵ ਕੋਈ ਵਿਚੋਲਾ ਨਹੀਂ ਹੋਏਗਾ, ਜਿਸ ਕਾਰਨ ਇਹ ਸਮਾਨ ਕਾਫੀ ਸਸਤਾ ਮਿਲੇਗਾ। ਇਹਨਾਂ ਦੀ ਖਰੀਦਦਾਰੀ ਲੋਕ ਆਨਲਾਈਨ ਘਰ ਬੈਠੇ ਵੀ ਕਰ ਸਕਣਗੇ। ਇਹਦੇ ਨਾਲ ਹੀ ਇਹਨਾਂ ਸਟੋਰਾਂ ਤੇ ਕਈ ਤਰ੍ਹਾਂ ਦੀਆਂ ਹੋਰ ਸੇਵਾਵਾਂ ਵੀ ਉਹਨਾਂ ਨੇ ਦੱਸਿਆ ਕਿ ਉਪਲਬਧ ਹੋਣਗੀਆਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਸਭ ਤੋਂ ਪਹਿਲਾਂ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਸੋ ਅੱਜ ਦੇ ਦਿਨ ਆਪਾਂ ਇੱਥੇ ਜਿਹੜਾ ਈ ਗ੍ਰਾਮੀਣ ਸਟੋਰ ਹੈ, ਕਾਮਨ ਸਰਵਿਸ ਸੈਂਟਰ, ਉਹਦੀ ਇਨੋਗ੍ਰੇਸ਼ਨ ਕੀਤੀ ਹੈ ਧਾਰੀਵਾਲ ਵਿੱਚ। ਸੋ ਕਾਫੀ ਇੰਟਰਸਟਿੰਗ ਕਨਸੈਪਟ ਤੇ ਆਪਾਂ ਪੰਜਾਬ ਦੇ ਵਿੱਚ ਇਹ ਪਹਿਲਾ ਸਟੋਰ ਜਿਹੜਾ ਹੈਗਾ ਇਨੋਗਰੇਟ ਕੀਤਾ। ਸੋ ਇਹਦੇ ਵਿੱਚ ਨਾ ਕਿ ਸਿਰਫ ਈ ਸਰਵਿਸਿਜ਼ ਬਟ ਆਲਸੋ ਜਿਹੜੇ ਪ੍ਰੋਡਕਟਸ ਹੈਗੇ ਆ, ਉਹ ਆਪਾਂ ਇਸ ਸਟੋਰ ਤੋਂ ਮਤਲਬ not just in the city but ਪਿੰਡਾਂ ਦੇ ਵਿੱਚੋਂ ਵੀ ਬੈਠ ਕੇ ਇੱਥੋਂ ਲੈ ਸਕਦੇ ਹਾਂ। So this is basically uh, tying up the customers with the uh, customers as well as village level entrepreneurs uh, with the companies and distributors. So this ways this is a unique concept based upon other uh, uh, ਜਿਹੜੀਆਂ ਕੰਪਨੀਆਂ ਵੱਡੀਆਂ ਜਿਹੜੀਆਂ ਕੰਮ ਕਰ ਰਹੀਆਂ। So this is uh, basically homegrown app kind of space, not just app but also a physical space ਜਿੱਥੇ uh, services as well as products ਖਰੀਦੇ ਜਾ ਸਕਦੇ ਆ। So I really congratulate the department and uh, Mister Sunil for uh, this initiative. Thank you.
ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅ, ਸਭ ਤੋਂ ਪਹਿਲਾਂ ਮੈਂ ਮੀਡੀਆ ਦਾ ਧੰਨਵਾਦ ਕਰਦਾ ਕਿ ਜਿਹੜੇ ਸਾਡੇ ਕਵਰੇਜ ਲਈ ਇੱਥੇ ਪਹੁੰਚੇ ਧਾਰੀਵਾਲ ਵਿਖੇ। ਸੋ ਮੈਂ ਸਰ ਦਾ ਸਪੈਸ਼ਲੀ thanks ਕਰਦਾ ਕਿ ਉਹਨਾਂ ਨੇ ਆਪਣਾ ਕੀਮਤੀ ਟਾਈਮ ਕੱਢ ਕੇ ਇੱਥੇ ਵਿਜ਼ਿਟ ਕੀਤਾ ਸਾਡੇ ਕੋਲ। ਅ, ਅੱਜ ਅਸੀਂ ਧਾਰੀਵਾਲ ਜਿਹੜਾ ਸਟੋਰ ਹੈ, ਅ, ਗ੍ਰਾਮੀਣ ਸਟੋਰ, ਉਹਦੀ ਓਪਨਿੰਗ ਅੱਜ ਕਰ ਰਹੇ ਹਾਂ। ਸੋ ਇਹਦੇ ਵਿੱਚ ਜਿਹੜਾ ਹੈ, ਅ, ਸੁਨੰਦਨ ਜੀ ਨੂੰ ਮੈਂ ਕੰਗ੍ਰੈਚੁਲੇਟ ਕਰਨਾ ਚਾਹਾਂਗਾ ਤੇ ਦੀਪਕ ਜੀ ਨੂੰ ਕੰਗ੍ਰੈਚੁਲੇਟ ਕਰਨਾ ਚਾਹਾਂਗਾ ਐਂਡ ਸੁਨੀਲ ਜੀ ਜਿਹੜੇ ਸਾਡੇ ਜ਼ਿਲ੍ਹਾ ਮੈਨੇਜਰ ਇੱਥੇ ਗੁਰਦਾਸਪੁਰ ਵਿਖੇ। ਸੋ ਇੱਕ ਬਹੁਤ ਵਧੀਆ ਇਨੀਸ਼ੀਏਟਿਵ ਹੈ ਕਿ ਜਿਹੜੀਆਂ ਜਿੰਨੇ ਵੀ ਸਾਡੇ ਬ੍ਰਾਂਡ ਹੈਗੇ ਆ ਲੋਕਲ ਫੋਰ ਵੋਕਲ ਨੂੰ ਲੈ ਕੇ ਜਾਂ ਵੱਡੀਆਂ ਵੱਡੀਆਂ ਜਿਹੜੀ ਕੰਪਨੀਆਂ ਹੈਗੀਆਂ, ਜਿਵੇਂ ਮੈਂ ਗੱਲ ਕਰਾਂ ਟਾਟਾ ਕਰੋਮਾ, ਕੈਨਸਟਾਰ, ਕ੍ਰੰਪਟਨ, ਸਿੰਫਨੀ, ਸੋ ਇਹਨਾਂ ਸਾਰਿਆਂ ਦੇ ਜਿਹੜੇ ਪ੍ਰੋਡਕਟਸ ਆ ਉਹ ਈਜ਼ੀਲੀ ਇੱਥੇ ਅ, ਜਿਹੜੇ ਸਹੀ ਰੇਟਸ 'ਤੇ ਮਾਰਕੀਟ ਤੋਂ ਅਵੇਲੇਬਲ ਰਹਿਣਗੇ। ਤੇ ਸਿਟੀਜ਼ਨ ਸਾਡਾ ਇੰਟਰਸਟਿੰਗ ਕੀ ਰਹੇਗਾ ਜੀ, ਇਹਨੂੰ ਤੁਸੀਂ ਡਿਜੀਟਲ ਪਲੇਟਫਾਰਮ ਦੇ ਥਰੂ ਸਾਡੀ ਆਨਲਾਈਨ ਐਪਲੀਕੇਸ਼ਨ ਤੋਂ ਵੀ ਲੈ ਸਕਦੇ ਹੋ, ਪਲੱਸ ਤੁਸੀਂ ਸਾਡੇ ਸਟੋਰ ਤੇ ਵਿਜ਼ਿਟ ਕਰਕੇ ਪ੍ਰੋਡਕਟ ਨੂੰ ਚੰਗੀ ਤਰ੍ਹਾਂ ਜਾਂਚ ਕੇ ਤੁਸੀਂ ਉਹ ਪ੍ਰੋਡਕਟ ਨੂੰ ਜਿਹੜਾ ਉਹ ਲੈ ਸਕਦੇ ਹੋ।
ਸੁਨੀਲ ਜੀ, ਐਟ the spot he product ਖਰੀਦਿਆ ਜਾ ਸਕਦਾ?
ਜੀ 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 ਹਾਂਜੀ।
ਜਾਂ ਕੋਈ ਪਹਿਲਾਂ ਆਰਡਰ ਪਾਉਣਾ ਪਏਗਾ?
ਦੇਖੋ ਜੀ, ਦੋਨੋਂ ਆਪਸ਼ਨਸ ਅਵੇਲੇਬਲ ਰਹਿਣਗੀਆਂ ਜੀ ਕਸਟਮਰ ਤੋਂ। ਜੇ ਉਹਨਾਂ ਨੇ ਵੇਖ ਕੇ ਪ੍ਰੋਡਕਟ, ਸਾਡੇ ਕੋਲ ਕਾਫੀ ਪ੍ਰੋਡਕਟ ਸਾਡੇ ਅਵੇਲੇਬਲ ਹੈਗੇ ਆ, ਤੁਸੀਂ ਦੇਖ ਹੀ ਪਾ ਰਹੇ ਹੋ ਸਟੋਰ ਤੇ। ਸੋ ਇਹਦੇ ਨਾਲ ਦੇ ਨਾਲ ਜੇ ਕਸਟਮਰ ਨੇ ਐਪਲੀਕੇਸ਼ਨ ਦੇ ਥਰੂ ਆਰਡਰ ਕਰਨਾ, ਸੋ ਸਾਡੀ ਗ੍ਰਾਮੀਣ ਈ ਸਟੋਰ ਐਪਲੀਕੇਸ਼ਨ ਆ, ਪਲੇ ਸਟੋਰ ਤੇ ਅਵੇਲੇਬਲ ਹੈ, ਸੋ ਆਰਡਰ ਕਰ ਸਕਦੇ ਆ ਜੀ।
ਕੀ ਫਾਇਦਾ ਕੀ ਰਹੇਗਾ ਕਸਟਮਰ ਨੂੰ ਜੀ?
ਫਾਇਦਾ ਜੀ, ਜਿਵੇਂ ਮੈਂ ਕਲੀਏ ਜੀ, ਮੈਂ ਤੁਹਾਨੂੰ ਪ੍ਰੋਡਕਟਸ ਦਿਖਾ ਦਿੰਦਾ, ਤਾਂ ਜਿਹੜਾ ਪ੍ਰੋਡਕਟ ਮਾਰਕੀਟ ਦੇ ਵਿੱਚ ਕਿਸੇ ਹੋਰ ਕੰਪਨੀ ਦੇ ਨਾਲ ਤੁਹਾਨੂੰ ਮਤਲਬ ਤੀਹ ਹਜ਼ਾਰ ਦਾ, ਉਹ ਤੁਸੀਂ ਦੇਖੋਗੇ ਕਿ ਜਿਹੜੀ ਕੰਪਨੀ ਹੈ ਟਾਟਾ ਕਰੋਮਾ, ਸੋ ਇਹਦੇ ਵਿੱਚ ਤੁਹਾਨੂੰ ਪੰਜ ਤੋਂ ਸੱਤ ਹਜ਼ਾਰ ਦਾ ਜਿਹੜਾ ਮਾਰਜਨ ਆ ਉਹ ਤੁਹਾਨੂੰ ਲੱਭੇਗਾ ਐਂਡ ਪ੍ਰੋਡਕਟ the quality ਬਹੁਤ ਅੱਛੀ ਹੈ ਜੀ।
ਇੱਕ ਸਰਕਾਰੀ ਤੌਰ ਤੇ ਕੰਟੀਨ ਕਹਿ ਦਿੱਤਾ ਜਾਏ ਤੇ ਉਹ ਗਲਤ ਨਹੀਂ?
ਤੁਸੀਂ ਬਹੁਤ ਵਧੀਆ ਆਪਣੇ ਆਪ ਐਡ ਔਨ ਕਰਤਾ ਜੀ। ਤੁਸੀਂ ਕਹਿ ਸਕਦੇ ਹੋ ਕਿ ਕੰਟੀਨ ਟਾਈਪ, ਜਿਵੇਂ ਸੀ ਐਸ ਡੀ ਦੇ ਥਰੂ ਮੁਲਾਜ਼ਮਾਂ ਨੂੰ ਕੁਛ ਲੈਸ ਮਿਲ ਕੇ ਪ੍ਰੋਡਕਟ ਮਿਲ ਜਾਂਦਾ, ਸੋ ਇਹਦੇ ਵਿੱਚ ਵੀ ਜਿਹੜਾ ਆਮ ਨਾਗਰਿਕ ਆ ਉਹਨੂੰ ਕਾਫੀ ਜਿਹੜਾ ਰਿਆਇਤ ਆ ਉਹ ਮਿਲੇਗੀ ਜੀ।
ਕਿੰਨੇ ਖੁੱਲੇ ਨੇ ਪੰਜਾਬ?
ਦੇਖੋ ਜੀ, ਮੈਂ ਮਾਣ ਮਹਿਸੂਸ ਕਰ ਰਿਹਾ ਕਿ ਮੈਂ ਵੀ ਗੁਰਦਾਸਪੁਰ ਜ਼ਿਲ੍ਹੇ ਤੋਂ ਬਿਲੋਂਗ ਕਰਦਾ ਤੇ ਇਹ ਪੰਜਾਬ ਦੇ ਵਿੱਚ ਪਹਿਲਾ ਹੀ ਗ੍ਰਾਮੀਣ ਸਟੋਰ ਹੈ ਜਿਹਦੀ ਇਨੈਗੋਰੇਸ਼ਨ ਅੱਜ ਸਰ ਵੱਲੋਂ ਕੀਤੀ ਜਾ ਰਹੀ ਹੈ। ਐਂਡ ਇਹਦੇ ਲਈ ਮੈਂ ਫਿਰ ਤੋਂ ਕੰਗ੍ਰੈਚੁਲੇਟ ਕਰਨਾ ਚਾਹਾਂਗਾ ਸੁਨੰਦਨ ਜੀ ਨੂੰ, ਦੀਪਕ ਜੀ ਨੂੰ ਤੇ ਸੁਨੀਲ ਜੀ ਨੂੰ।